ਆਪ ਜੀ ਕੋ ਬਲਾਦ ਦੇ ਲਾਲ ਸਿੰਘ ਜੀ ਇਥੇ ਹੈ ਸੀ ਗਾਦੀ ਚੋਰੀ ਹੋ ਗਈ ਚੋਰੀ ਹੋਈ ਸੀ ਤੇਰੇ ਦੇ ਚਾਰ ਘਰ ਲੁੱਟ ਗਏ ਕੋਈ ਪਤਾ ਨਹੀਂ ਜੱਲਿਆ ਸੋਨਾ ਗਹਿਣਾ ਜੋ ਵੀ ਪੈਸਾ ਤੇਲਾ ਸਾਰਾ ਚਲ ਗਿਆ ਕੁੜੀ ਦਾ ਵਿਆਹ ਦੱਸਿਆ ਸੀ ਕੁੜੀ ਦਾ ਵਿਆਹ ਰੱਖਿਆ ਸੀ ਆ ਵਾ ਰਾਤੀ ਜਾਗਾ ਨਾ ਕੱਲ ਪੈਸੇ ਲਿਆ ਗਿਆ ਸੀ ਕਿ ਰੱਖੇ ਦੇ ਆਦਾ ਉਹ ਲੈ ਗਏ ਲੁੱਟ ਲੱਟ ਕੇ ਤਾਂ ਹੜਕਾ ਦਾ ਵਿਆਹ ਗਰੀਬ ਮਾਰੇ ਕੀ ਮੰਗ ਕੀ ਮੰਗ ਕਰਦੇ પોલીસ ਨੂੰ ਹਾਂ પોલીસ ਤੋਂ ਕੀ ਮੰਗ ਕਰਦੇ ਪਲੇਸ ਤੋਂ ਤਾਂ ਕਹਦੇ ਕਿ ਗਰੀਬਾਂ ਦੇ امداد ਕਰੋ ਨਾ ਚੋਰ ਅਸੀਂ ਤੇ ਫੜੇ ਨਹੀਂ ਗਏ ਤੁਸੀਂ ਫੜੋ ਜੇ ਫੜਾਂਦੇ ਤਾਂ ਨਾ ਤੁਹਾਨੂੰ امداد ਕਰੋ ਅਜੀ ਗਰੀਬ ਮਾਰੇਗੇ ਜੇ ਤੁਹਾਨੂੰ ਕੀ ਹੋਇਆ ਸੀ ਰਾਤ ਅਜੀ ਰਾਤੀ ਤੇ ਸੁੱਤੇ ਸੀਗੇ ਤੇ ਸਵੇਰ ਦੇਖਣ ਲੱਗਾ ਸਾਰੇ ਸਮਾਨ ਬੰਦ ਤੇ ਪਿਆ ਸੀਗਾ ਦੇ ਗਹਿਣੇ ਗੁੰਨੇ ਸੀਗੇ ਤਾਂ 60000 ਰੁਪਏ ਸੀਗੇ ਪੈਸੇ ਗਣੀ ਕਿਸ ਵਾਸਤੇ ਬਣਾਏ ਸੀਗੇ ਮੇਰਾ ਵਾਸਤੇ ਹਾਂਜੀ ਵਿਆਹ ਸੀਗਾ द पैके अंदर रखे ऐसे किये तो दास के दिन बयान हो जाएगी। मोनो घोषणा पर। पुलिस आई सी। हाँ जी ओ तो मौका का था कार के किये, देख दो के जालेंगे। चर्बांट भी आए सी आ। तारा कल देख ईमान कर दे तुझे कौन पुलिस। देखो जोध, घोड़न कारों से दिन मिलोगे। की ना पता। बिशीर। बिशीर की क्या मामला है रात को। ब 5 ਵਜੇ ਤੱਕ ਸਾਨੂੰ ਕੋਈ ਪਤਾ ਨਹੀਂ ਕੋਈ ਸਪਰੇ ਸੁੱਟ ਗਏ ਸੀ ਕੋਈ ਪਤਾ ਨਹੀਂ ਕੀ ਹੋਇਆ ਕੀ ਲੈ ਕੇ ਕੀ ਕੀ ਹੈ ਠੀਕ ਹੈ ਮੋਬਾਈਲ ਵੀ ਲੈ ਕੇ ਦਿਨ ਮੇਰਾ ਠੀਕ ਹੈ ਜਿਹੜੇ 2 ਮਾਸ ਸੀ ਪੈਸੇ ਸੀ ਸਭ ਕੁਝ ਲੈ ਕੇ ਦੇ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਇਹੇ ਮੰਗਤਾ ਤਾਂ ਜਲਦ ਜਲਦ ਫਨੋਰ ਸਾਹਿਬ ਮਿਲ ਜਾਵੇਗਾ ਕਿ ਨਾਂ ਤੋਂ ਬੇ ਨਰਾਸ਼ ਕਰਨ ਅਚਾਨਕ ਕੀ ਰਾਤੀ ਕੀ ਹੋਇਆ ਕੋਈ ਰਾਤ ਨੂੰ ਪੈਸੇ ਕੋਈ ਤੇ ਕੋਈ ਗਹਿਣੇ ਗੁਣੇ ਚੋਰੀ ਕਰਕੇ ਰਾਤ ਲੈ ਗਏ ਹਾਂਜੀ ਕਿੰਨੇ ਘਰ ਦੀ ਗੇੜੀ ਚੋਰੀ ਹੋਈ ਹੈ ਲੱਗਦਾ ਓਏ 4 ਪੁਆਇੰਟ ਘਰ ਐ ਸਾਨੂੰ 4 ਘਰ ਤੇ ਇੱਥੇ ਤੇ ਇੱਕ ਘਰ ਉਹ ਥੰਡੇ ਕਰਕੇ ਜਾ ਕੇ ਆਏ ਅਸੀਂ ਸੁੱਤੇ ਹੀ ਸਾਨੂੰ ਪਤਾ ਹੀ ਨਹੀਂ ਲੱਗਾ ਕੀ ਕੀ ਨੁਕਸਾਨ ਹੋਇਆ ਲੱਗਦਾ ਮਤਲਬ ਪੈਸੇ ਤਾਂ ਗੈਣੇ ਗੁਣੇ ਮਤਲਬ ਲੈ ਗਏ ਕੱਟ ਗਏ ਹਾਂਜੀ ਪੁਲਿਸ ਵੀ ਆਏ ਮੋਕਾ ਕਰਦੇ ਵੀ ਪੁਲਿਸ ਸਿਰ ਮੰਨ ਕਰਦੇ ਬੋਲਦੇ ਆਏ ਇਹ ਕਹਿੰਦੇ ਸਾਡਾ ਮਤਲਬ ਜਿਹੜਾ ਹੈਗਾ ਜੋ ਅਸ਼ਾਸਨ ਤੋਂ ਹਲ ਹਦ ਕਾਰਵਾਈ ਕਰੋ ਕੀ ਨਾ ਮੇਰਾ ਨਾਮ ਸੰਦੀਨ ਅਸਲ ਇਹ ਕੀ ਮਾਮਲਾ ਹੈ ਰਾਤ ਜਿਹੜੀ ਚੋਰੀ ਹੋਈ ਹੈ ਤੁਹਾਡੇ ਡੇਰਿਆਂ ਦੇ ਵਿੱਚ ਦੇਖੋ ਰਾਜ ਸਾਡੇ ਨਾਲ ਤੋਂ ਪੰਜਾਂ ਡੇਰਿਆਂ ਚੋਰੀ ਹੋਈ ਹੈ ਤੇ ਇਹ ਮੁੰਡਾ ਮੇਰਾ ਬशीर ਕੋਈ ਦੋ ਤੋਂ ਲੈ ਕੇ ਨਾ ਮਤਲਬ ਪੰਜ ਤੋਂ ਅੰਦਰ ਚੋਰੀ ਹੋਈ ਕੋਈ ਇਦਾਂ ਦੇ ਕੋਈ ਸਪਰੇ ਕੋਈ ਦਵਾਈ ਮੁੰਡੇ ਦੇ ਵਿੱਚ ਸੁੱਟਦੀ ਮੁੰਡੇ ਦੇ ਵਜੇ ਹੋਸ਼ ਨਹੀਂ ਆਂਦੇ ਬਾਕੀ ਕੁੱਤੀ ਹੈ ਇੱਕ ਬੱਚੇ ਸੂਈ ਦੀ ਉਹ ਵਜੇ ਹੋਣ ਉੱਠਣ ਲੱਗੇ ਉਹਦੇ ਕੋਈ ਸਪਰੇ ਕਰਦੀ ਤੇ ਇੱਕ ਮੇਰਾ ਭਰਾ ਹੈ ਮੇਰੀ ਸਗੀ ਭਤੀਜੇ ਦਾ ਵਿਆਹ ਹੀ ਉਥੋਂ ਟੂਮਾ ਵੀ ਲੈ ਕੇ ਸਾਰੀਆਂ ਰੁਪਈਆ ਕੋਈ 72000 ਲੈ ਕੇ ਰਿਸ਼ੀਆਂ ਜ਼ਮੀਨ ਦੀ ਉਹ ਵੀ ਲੈ ਗਏ ਤੇ ਸਾਡੇ ਇਹੋ ਯਾਰ ਦੇ ਪ੍ਰਸ਼ਾਸ਼ਕ ਅੱਗੇ ਵੀ ਸਾਡੇ ਕੋਲ ਸਾਡਾ ਨਿਆਂ ਹੋਣਾ ਚਾਹੀਦਾ ਸਾਡੇ ਕੋਲ ਚੋਰੀ ਸਾਨੂੰ ਮਿਲਣੀ ਚਾਹੀਦੀ ਹੈ ਬਾਕੀ 94 ਜਦੋਂ ਜਾੜੋ ਜਿੰਨੇ ਕੋਸ਼ੇ ਫੜੋ ਇਹਨਾਂ ਨੂੰ ਹੋਰ ਅਸੀਂ ਕੀ ਕਹਿ ਸਕਦੇ ਹਾਂ